ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ। ਅੱਜ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਵਿੱਚ ਰਾਤ ਦਾ ਮੌਸਮ ਕਿਵੇਂ ਦਾ ਰਹੇਗਾ, ਨਾਲ ਲੱਗਦੀ ਹਰਿਆਣਾ, ਰਾਜਸਥਾਨ ਤੇ ਉੱਤਰੀ ਭਾਰਤ ਦੀ ਗੱਲ ਕਰਾਂਗੇ ਜੀ। ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਕਿ ਪੰਜਾਬ ਦੇ ਵਿੱਚ ਸੈਟਲਾਈਟ ਇਮੇਜ ਦੇ ਤੁਸੀਂ ਦੇਖੋ ਜੀ, ਪੰਜਾਬ ਦੇ ਨਾਲ ਲੱਗਦੇ ਸੂਬੇ ਹਰਿਆਣਾ, ਉੱਤਰੀ ਯੂਪੀ, ਇਹ ਜਿਹੜੀ ਬੈਲਟ ਹੈ ਜਿਹਦੇ ਵਿੱਚ ਮੌਸਮ ਫਿਲਹਾਲ ਖੁਸ਼ਕ ਅਤੇ ਸਾਫ਼ ਬਣਿਆ ਹੋਇਆ ਹੈ ਜੀ। ਲਗਾਤਾਰ ਜਿਵੇਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਸਵੇਰ ਦੇ ਵੇਲੇ ਤੁਹਾਨੂੰ ਦੱਸਿਆ ਸੀ ਕਿ ਆਉਂਦੇ 2 ਦਿਨਾਂ ਤੱਕ ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਹੋਇਆ ਦਿਖਾਈ ਦੇ ਰਿਹਾ ਹੈ, ਕੋਈ ਵੱਡੀ ਕਾਰਵਾਈ ਫਿਲਹਾਲ ਪੈਂਦੀ ਮੌਸਮ ਦੀ ਨਹੀਂ ਦਿਖਾਈ ਦੇ ਰਹੀ। ਮੌਸਮ ਵਿਭਾਗ ਵੱਲੋਂ ਜੋ ਅਲਰਟ ਜਾਰੀ ਹੋਏ ਨੇ, ਉਹ ਦੱਸਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਕੇ ਜਾਇਓ। ਮੌਸਮ ਵਿਭਾਗ ਦੇ ਜਾਰੀ ਅਲਰਟਾਂ ਮੁਤਾਬਕ 15 ਅਤੇ 16 ਤਰੀਕ ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਹੋਇਆ ਹੈ ਜੀ, ਕੋਈ ਵੱਡੀ ਹਲਚਲ ਮੌਸਮ ਦੇ ਵਿੱਚ ਦਿਖਾਈ ਨਹੀਂ ਦੇ ਰਹੀ। ਅਗਰ ਆਪਾਂ ਗੱਲ ਕਰ ਲਈਏ ਅੱਜ ਸ਼ਾਮ ਤੋਂ ਲੈ ਕੇ ਸਵੇਰ ਦੇ ਵੇਲੇ ਤੱਕ ਦੇ ਮੌਸਮ, ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਲਗਭਗ ਖੁਸ਼ਕ ਦਿਖਾਈ ਦੇ ਰਿਹਾ ਹੈ। ਖਾਸ ਕਰਕੇ ਪੰਜਾਬ, ਹਰਿਆਣਾ ਦੇ ਉੱਤਰੀ ਯੂਪੀ ਵਿੱਚ ਮੌਸਮ ਖੁਸ਼ਕ ਹੈ ਜੀ, ਕੋਈ ਵੱਡੀਆਂ ਹਲਚਲਾਂ ਨਹੀਂ ਆ। ਹੁੰਮਸ ਵਰਗਾ ਮਾਹੌਲ ਅੱਜ ਅਤੇ ਕੱਲ੍ਹ 2 ਦਿਨ ਬਣਿਆ ਰਹੇਗਾ ਜੀ। ਰਾਤ ਦੇ ਵੇਲੇ ਕਿਸੇ ਤਰੀਕੇ ਦੀ ਵੱਡੀ ਕਾਰਵਾਈ ਹਵਾ ਦੀ ਪੈਂਦੀ ਦਿਖਾਈ ਨਹੀਂ ਦੇ ਰਹੀ, ਕੋਈ ਬੱਦਲੀ ਸਿਸਟਮ ਨਹੀਂ ਹੈ ਜੀ। ਮੌਸਮ ਦੇ ਵਿੱਚ ਕੋਈ ਵੱਡੀ ਤਬਦੀਲੀ ਹੁੰਦੀ ਕਿਸੇ ਪਾਸੇ ਦੀ ਵੀ ਦਿਖਾਈ ਨਹੀਂ ਦੇ ਰਹੀ। ਗੱਲ ਕਰ ਲਈਏ ਤਾਪਮਾਨ ਦੀ, ਤਾਪਮਾਨ ਹੁਣ ਲਗਭਗ 3 ਡਿਗਰੀ ਦਿਨ ਦੇ ਵੇਲੇ ਵੱਧ ਚੁੱਕੇ ਨੇ। ਅੱਜ ਤਾਪਮਾਨ 38 ਡਿਗਰੀ ਦੇ ਨੇੜੇ ਤੇੜੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਪਠਾਨਕੋਟ ਦੇ ਇਲਾਕੇ ਵਿੱਚ ਦਰਜ ਕੀਤਾ ਗਿਆ ਤੇ ਰਾਤ ਦੇ ਵੇਲੇ ਵੀ ਉੱਤਰੀ ਪੰਜਾਬ ਦੇ ਵਿੱਚ ਜ਼ਿਆਦਾ ਗਰਮੀ ਰਹਿਣ ਦੇ ਚਾਂਸ ਨੇ, ਜਦਕਿ ਦੱਖਣੀ ਪੰਜਾਬ ਅਤੇ ਗੱਲ ਕਰ ਲਈਏ ਆਪਾਂ ਹਿਮਾਚਲ ਦੇ ਨਾਲ ਲੱਗਦੇ ਇਲਾਕੇ, ਉਹਨਾਂ ਵਿੱਚ ਇੱਕ ਅੱਧਾ ਡਿਗਰੀ ਟੈਂਪਰੇਚਰ ਪੰਜਾਬ ਦੇ ਬਾਕੀ ਟੈਂਪਰੇਚਰ ਨਾਲੋਂ ਘੱਟ ਰਹੇਗਾ, ਯਾਨੀ ਕਿ 25-26 ਡਿਗਰੀ ਦੇ ਨੇੜੇ ਤੇੜੇ ਤਾਪਮਾਨ ਉਹਨਾਂ ਵਿੱਚ ਰਹੇਗਾ ਤੇ ਉੱਤਰੀ ਪੰਜਾਬ ਦੇ ਵਿੱਚ ਤਾਪਮਾਨ ਜਿਹੜਾ 27-28 ਡਿਗਰੀ ਤੱਕ ਦੇਖਣ ਦੀ ਉਮੀਦ ਪੰਜਾਬ ਦੇ ਵਿੱਚ ਹੁਣ ਬਣੀ ਹੋਈ ਹੈ। ਬਾਕੀ ਗੱਲ ਕਰ ਲੈਂਦੇ ਆ ਸਿਸਟਮ ਫੇਲ ਹੋਣ ਦੀ, ਤਾਂ ਕੋਈ ਵੱਡੀ ਅਲਰਟ ਫਿਲਹਾਲ ਮੌਸਮ ਵਿਭਾਗ ਵੱਲੋਂ ਵੀ ਸਪਸ਼ਟੀਕਰਨ ਜਾਰੀ ਨਹੀਂ ਹੋਇਆ ਕਿ ਜਿਹੜਾ ਸਿਸਟਮ 11-12 ਤਰੀਕ ਦਾ ਜਾਰੀ ਕੀਤਾ ਗਿਆ ਸੀ ਉਹ ਐਡਾ ਬੜਾ ਬਲੰਡਰ ਕਿਵੇਂ ਹੋਇਆ, ਕਿਉਂਕਿ ਸਿਸਟਮ ਬਹੁਤ ਵੱਡੇ ਮੀਂਹਾਂ ਦੀ ਭਵਿੱਖਬਾਣੀ ਦੱਸ ਰਿਹਾ ਸੀ, ਪਰ ਉਨੀ ਕਾਰਵਾਈ ਮੀਂਹ ਦੀ ਨਹੀਂ ਹੋਈ। ਤੇ ਉਮੀਦ ਕਰਦੇ ਆ ਕਿ ਨਵੇਂ ਜਿਹੜੇ ਅਲਰਟ ਜਾਰੀ ਹੋਣਗੇ ਉਹ ਸਟੀਕ ਅਤੇ ਸਹੀ ਹੋਣਗੇ, ਮੌਸਮ ਵਿਭਾਗ ਵੱਲੋਂ ਜਿਹੜੇ ਵੀ ਜਾਰੀ ਹੋਣਗੇ। ਬਾਕੀ ਅਗਰ ਗੱਲ ਕਰੀਏ ਤਾਂ ਫਿਲਹਾਲ ਅਗਰ ਜ਼ੂਮ ਆਊਟ ਕਰਕੇ ਦਿਖਾਵਾਂ ਤੁਹਾਨੂੰ ਤਾਂ ਮੌਨਸੂਨ ਜਿਹੜਾ ਹੁਣ ਦੁਬਾਰਾ ਤੋਂ ਐਕਟਿਵ ਹੋਇਆ ਜੀ ਮੱਧ ਭਾਰਤ ਅਤੇ ਦੱਖਣੀ ਭਾਰਤ ਤੇ ਪੂਰਬੀ ਭਾਰਤ ਦੇ ਵਿੱਚ। ਫਿਲਹਾਲ ਗੱਲ ਕਰਦੇ ਤਾਂ 2 ਦਿਨਾਂ ਬਾਅਦ ਇਹ ਪੰਜਾਬ ਵਿੱਚ ਕੂਚ ਕਰਦਾ ਦਿਖਾਈ ਦੇ ਰਿਹਾ ਹੈ ਤੇ ਉਹਦੇ ਵਿੱਚ 17, 18 ਜਾਂ 16 ਤਰੀਕ ਨੂੰ ਇਹ ਪੰਜਾਬ ਦੇ ਵਿੱਚ ਐਂਟਰ ਕਰੇਗਾ ਦੁਬਾਰਾ ਤੋਂ। ਉਹਦੇ ਬਾਰੇ ਜੋ ਵੀ ਨਵੇਂ ਅਲਰਟ ਹੋਣਗੇ ਜੀ, ਨਵੀਂ ਸਵੇਰ ਦੀ ਵੀਡੀਓ ਵਿੱਚ ਦੱਸ ਦੇਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ Weather Updates Today ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਧੰਨਵਾਦ ਜੀ।